ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ 'ਚ ਪੰਜਾਬ ਤੋਂ ਗਏ ਸਿੱਖ ਸ਼ਰਧਾਲੂਆਂ ਦੇ ਜਥੇ 'ਚੋਂ ਗਾਇਬ ਹੋਈ ਮਹਿਲਾ ਦੇ ਮਾਮਲੇ 'ਚ ਨਵਾਂ ਮੋੜ ਆਇਆ ਹੈ। ਦੱਸ ਦਈਏ ਕਿ ਪੰਜਾਬ ਦੇ ਕਪੂਰਥਲਾ ਦੀ ਰਹਿਣ ਵਾਲੀ ਸਰਬਜੀਤ ਕੌਰ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨੇ ਪਾਕਿਸਤਾਨ 'ਚ ਇਸਲਾਮ ਕਬੂਲ ਕਰਕੇ ਇੱਕ ਸਥਾਨਕ ਵਿਅਕਤੀ ਨਾਲ ਨਿਕਾਹ ਕਰਾ ਲਿਆ ਹੈ। ਜੀ ਹਾਂ, ਇਸ ਮਾਮਲੇ 'ਚ ਇੱਕ ਨਿਕਾਹਨਾਮਾ ਵੀ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਸਰਬਜੀਤ ਕੌਰ ਨੇ ਉੱਥੇ ਨਿਕਾਹ ਕਰਾ ਲਿਆ ਹੈ। ਦੱਸ ਦਈਏ ਕਿ ਇਹ ਨਿਕਾਹਨਾਮਾ ਜਿਹੜਾ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਸਰਬਜੀਤ ਕੌਰ ਦਾ ਹੈ। ਕਿਹਾ ਜਾ ਰਿਹਾ ਹੈ ਕਿ ਸਰਬਜੀਤ ਕੌਰ ਨੇ ਇਸਲਾਮ ਧਰਮ ਅਪਣਾ ਲਿਆ ਤੇ ਪਾਕਿਸਤਾਨ ਦੇ ਨਈ ਆਬਾਦੀ ਸ਼ੇਖਪੁਰਾ ਨਾਸੀਰ ਹੁਸੈਨ ਨਾਲ ਨਿਕਾਹ ਕਰਾ ਲਿਆ। ਹੁਣ ਭਾਰਤੀ ਸਿੱਖ ਮਹਿਲਾ ਸਰਬਜੀਤ ਕੌਰ ਤੋਂ 'ਨੂਰ ਹੁਸੈਨ' ਬਣ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਰਬਜੀਤ ਕੌਰ ਸਿੱਖ ਜਥੇ ਦੇ ਨਾਲ ਪਾਕਿਸਤਾਨ ਗਈ ਸੀ, ਪਰ ਇਸੇ ਵਿਚਾਲੇ ਪਾਕਿਸਤਾਨ ਤੋਂ ਸਿੱਖ ਜਥੇ ਦੀ ਵਾਪਸੀ ਦੌਰਾਨ ਉਹ ਲਾਪਤਾ ਹੋ ਗਈ, ਜਿਸ ਤੋਂ ਬਾਅਦ ਖਬਰਾਂ ਵੀ ਚਲਾਈਆਂ ਗਈਆਂ ਤੇ ਪਰ ਹੁਣ ਅਚਾਨਕ ਉਹਦਾ ਨਿਕਾਹਨਾਮਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਜਿਸ 'ਚ ਪਤਾ ਲੱਗਿਆ ਹੈ ਕਿ ਸਰਬਜੀਤ ਕੌਰ ਨੇ ਉੱਥੇ ਜਿਹੜਾ ਹੈ ਇਸਲਾਮ ਕਬੂਲ ਕਰ ਲਿਆ ਹੈ ਤੇ ਉਸ ਤੋਂ ਬਾਅਦ ਨਿਕਾਹ ਵੀ ਕਰਾ ਲਿਆ ਹੈ।
ਇਹ ਸਰਬਜੀਤ ਕੌਰ ਪਤਨੀ ਕਰਨੈਲ ਸਿੰਘ ਵਾਸੀ ਮਾਨੀਪੁਰ, ਥਾਣਾ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ, ਜਿਹੜਾ ਗੁਰਪੁਰਬ ਦੇ ਸਬੰਧ ਵਿੱਚ ਪ੍ਰੋਗਰਾਮ ਹੁੰਦਾ ਜੀ ਨਨਕਾਣਾ ਸਾਹਿਬ, ਇਹ ਜਥੇ ਦੇ ਨਾਲ ਗਈ ਸੀਗੀ ਜੀ ਤੇ ਉੱਥੋਂ ਇਹ ਵਾਪਸ ਨਹੀਂ ਆਈ। ਤੇ ਹੁਣ ਇਹਦੇ ਸੰਬੰਧੀ ਜਿਹੜੇ ਆ ਸੀਨੀਅਰ ਅਫਸਰ ਤੇ ਮਹਿਕਮਾ ਜਿਹੜਾ ਇਹ ਪੜਤਾਲ ਕਰ ਰਿਹਾ ਵੀ ਕਿਉਂ ਨਹੀਂ ਆਈ ਤੇ ਕੀ ਗੱਲ ਹੈ ਜੀ।
ਕੋਈ ਜਾਣ ਦੀ ਤਰੀਕ ਸੀਗੀ ਇਹਦੇ, ਕਦੋਂ ਗਈ ਹੈ ਜੀ ਇਹ?
ਇਹਦੇ ਜਾਣ ਦੀ ਤਰੀਕ ਜਦੋਂ ਜਥਾ ਗਿਆ ਜੀ ਉਹਦੇ ਨਾਲ ਹੀ ਤਕਰੀਬਨ ਹੋ ਸਕਦਾ 4 ਤਰੀਕ ਨੂੰ ਮੇਬੀ ਗਿਆ ਤੇ ਉਦੋਂ ਗਈ ਹੈ ਜੀ।
ਆਪ ਜੀ ਨੂੰ ਸੂਚਨਾ ਕਿੱਥੋਂ ਮਿਲੀ ਹੈ?
ਸਾਨੂੰ ਤੇ ਇਹ ਪਿੰਡ ਦੇ ਸਰਪੰਚ ਨਾਲ ਰਾਬਤਾ ਕਾਇਮ ਕਰਕੇ ਪਤਾ ਕੀਤਾ ਜੀ ਅਸੀਂ, ਉਹਨਾਂ ਦੱਸਿਆ ਵੀ ਅਜੇ ਪਹੁੰਚੀ ਨਹੀਂ ਹੈ ਪਿੰਡ। ਹਾਂਜੀ।
ਹੁਣ ਤੱਕ ਦੀ ਤਫਤੀਸ਼ 'ਚ ਕੀ ਸਾਹਮਣੇ ਆਇਆ ਜੀ?
ਤਫਤੀਸ਼ ਤੇ ਇਹਦੀ ਅਜੇ ਕੁਝ ਪਤਾ ਲੱਗ ਨਹੀਂ ਰਿਹਾ ਜੀ। ਇਹਦੇ ਕਾਲ ਡਿਟੇਲ ਜਾਂ ਇਹਦੇ ਸਾਥੀਆਂ ਦੇ ਬਾਰੇ ਜਿਹੜੇ ਨਾਲ ਗਏ ਸੀ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਪਤਾ ਲੱਗੂਗਾ ਜੀ।
ਪਰਿਵਾਰ ਨਾਲ ਹੋਈ ਕੋਈ ਗੱਲਬਾਤ ਜੀ?
ਹਾਂਜੀ।
ਪਰਿਵਾਰ ਦੇ ਨਾਲ ਕੋਈ ਹੋਈ ਗੱਲਬਾਤ ਜੀ?
ਪਰਿਵਾਰ ਦੇ ਮੈਂਬਰ ਨਾਲ ਨਹੀਂ ਕੋਈ ਗੱਲ ਹੋਈ, ਕੋਈ ਮੁੰਡੇ ਇਹਦੇ ਜਿਹੜੇ ਅਜੇ ਉਹ ਘਰੇ ਨਹੀਂ ਹੈਗੇ।
ਕੋਈ ਦੱਸਦੇ ਕਿ ਇਹਦੇ ਕੋਈ ਮਾਮਲੇ ਵੀ ਦਰਜ ਨੇ ਜੀ, ਉਹ ਕੀ ਹੈ ਜੀ?
ਹਾਂਜੀ, ਇਹਦੇ ਤੇ ਸੀਗੇ ਮੁਕੱਦਮੇ ਦਰਜ ਤਿੰਨ, ਪਰ ਉਹਨਾਂ ਦੇ ਵਿੱਚੋਂ ਮੇਬੀ ਉਹਦੇ ਖਤਮ ਹੋਏ ਕੋਰਟ ਚੋਂ ਜੀ। ਹਾਂਜੀ।
ਉਹ ਕਿਹੜੇ ਮਾਮਲੇ ਸੀਗੇ?
ਉਹ ਮਾਮਲੇ ਮੇਰੇ ਹਿਸਾਬ ਨਾਲ 376 ਦਾ ਹੋ ਸਕਦਾ ਜੀ, ਕੋਈ 385 ਇਦਾਂ ਦਰਜ ਨੇ ਵੱਖ-ਵੱਖ ਥਾਣਿਆਂ 'ਚ। ਦੋ ਸਿਟੀ ਕਪੂਰਥਲੇ ਨੇ ਤੇ ਇੱਕ ਹੈਗਾ ਜੀ ਜ਼ਿਲ੍ਹਾ ਬਠਿੰਡਾ ਕੋਟ ਫੱਤਾ ਥਾਣਾ ਦਰਜ ਹੈ ਜੀ।
ਨਹੀਂ, ਇਹਦੇ ਵੱਲੋਂ ਦਰਜ ਸੀ ਕਿ ਇਹਦੇ ਉੱਤੇ ਦਰਜ ਸੀਗੇ ਜੀ?
ਇਹ ਦੋਸ਼ੀ ਹੈ ਜੀ ਉਹਨਾਂ ਮੁਕੱਦਮਿਆਂ 'ਚ।
ਅੱਛਾ ਜੀ, ਤੇ ਹੁਣ ਉਹ ਚ ਬਰੀ ਹੈ ਜੀ ਸਾਰਿਆਂ ਨੂੰ?
ਇਹਦੇ ਤਕਰੀਬਨ ਨਿਬੜੇ ਹੋਏ ਜੀ ਕੋਰਟ ਚੋਂ, ਬਾਕੀ ਪੂਰੀ ਡਿਟੇਲ ਬਾਰੇ ਜਿਹੜਾ ਅਜੇ ਨਾ ਨਹੀਂ ਹੈਗੀ ਜਾਣਕਾਰੀ, ਹੈ ਨਾ।